YouTube channel Des Duaaba ਦੇ ਸਾਰੇ ਵਿਊਅਰਸ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਜੀਓ। ਦੋਸਤੋ, ਅੱਜ ਮੈਂ ਫਿਰ ਤੁਹਾਡੇ ਰੂਬਰੂ ਹਾਂ ਇੱਕ ਲੋਕ ਗੀਤ ਲੈ ਕੇ, ਤੇ ਅੱਜ ਦਾ ਲੋਕ ਗੀਤ ਹੈ ਸੁਹਾਗ। ਸੋਹਣਾ ਹੈ, ਥੋੜਾ ਜਿਹਾ ਲੰਬਾ ਹੈ, ਪਰ ਮੇਰੀਆਂ ਭੈਣਾਂ ਜਿਨ੍ਹਾਂ ਨੂੰ ਗਾਉਣ ਦਾ ਸ਼ੌਕ ਹੈਗਾ ਆ, ਉਹਨਾਂ ਨੇ ਇਸ ਸੁਹਾਗ ਨੂੰ ਜ਼ਰੂਰ ਗਾਉਣਾ, ਇੰਨਾ ਮੈਨੂੰ ਪਤਾ। ਤੇ ਅੱਜ ਦਾ ਸੁਹਾਗ ਫਿਰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਭ ਦਾ ਧੰਨਵਾਦ ਕਰ ਲਵਾਂ ਕਿ ਤੁਸੀਂ ਇਸ ਚੈਨਲ ਨੂੰ ਇੰਨਾ ਪਿਆਰ ਤੇ ਮਾਣ ਬਖਸ਼ਿਆ ਹੈ ਤੇ ਤੁਸੀਂ ਮੇਰੇ ਗੀਤਾਂ ਨੂੰ ਸੁਣ ਕੇ ਪਸੰਦ ਕਰਦੇ ਹੋ, ਟਿੱਪਣੀਆਂ ਕਰਦੇ ਹੋ। ਨਾਲ ਦੀ ਨਾਲ ਆਪਣੇ ਦੋਸਤਾਂ ਨੂੰ, ਆਪਣੀਆਂ ਸਹੇਲੀਆਂ ਨੂੰ ਵੀ ਦੱਸਿਆ ਕਰੋ ਇਸ ਚੈਨਲ ਦੇ ਬਾਰੇ, ਤਾਂ ਜੋ ਮੇਰੀਆਂ ਜਿਹੜੀਆਂ ਭੂਆ, ਭਤੀਜੀਆਂ, ਭੈਣਾਂ, ਪੋਤੀਆਂ, ਭਾਣਜੀਆਂ, ਦੋਹਤੀਆਂ, ਉਹ ਸਾਰੀਆਂ ਇਹਨਾਂ ਗੀਤਾਂ ਨੂੰ ਸੁਣ ਕੇ ਯਾਦ ਕਰ ਸਕਣ ਤੇ ਜਦੋਂ ਉਹਨਾਂ ਦਾ ਦਿਲ ਕੀਤਾ ਉਹ ਇਹਨਾਂ ਨੂੰ ਗਾ ਵੀ ਸਕਣ। ਤੇ ਲਓ ਸੁਣੋ ਸੁਹਾਗ। ਪੰਜ ਮਣ ਚੌਲ ਪੰਜਾਹ ਮਣ ਆਟਾ, ਤੈਂ ਵੀਹ ਮਣ ਦਹੀਂਓ ਜਮਾ ਜੀ ਲਿਆ। ਸੁਣ ਮੇਰੇ ਬਾਬਲ ਦੇਸਾਂ ਦੇ ਰਾਜਿਆ, ਤੂੰ ਕੀ ਦੜਾ ਮੈਂ ਖੜੀ ਪੁੱਛਦੀ, ਤੂੰ ਕੀ ਦੜਾ ਕਾਜ ਰਚਾ ਜੀ ਲਿਆ। ਪੰਜ ਮਣ ਚੌਲ ਪੰਜਾਹ ਮਣ ਆਟਾ, ਮੈਂ ਵੀਹ ਮਣ ਸੁਣ ਧੀਏ ਮੇਰੀਏ, ਮੈਂ ਵੀਹ ਮਣ ਦਹੀਂਓ ਜਮਾ ਜੀ ਲਿਆ। ਤੂੰ ਮੇਰੇ ਬੂਹੇ ਤੇ ਬੈਠੀ ਕੁਵਾਰੀ, ਮੈਂ ਤੇਰੜਾ ਸੁਣ ਲਾਡੋ ਰਾਣੀਏ, ਮੈਂ ਤੇਰੜਾ ਕਾਜ ਰਚਾ ਜੀ ਲਿਆ। ਨੌ ਫੁਲਕਾਰੀਆਂ ਤੇ ਸੱਤਰ ਚੁੰਨੀਆਂ ਤੂੰ ਛੱਜ ਪਰ, ਸੁਣ ਮਾਏ ਮੇਰੀਏ, ਤੂੰ ਛੱਜ ਪਰ ਗਹਿਣਾ ਕੜਾ ਨੀ ਲਿਆ।
ਸੁਣ ਮਾਏ ਮੇਰੀ ਏ ਨੀ ਮਹਿਲਾਂ ਦੀ ਏ ਰਾਣੀਏ, ਤੂੰ ਕੀ ਦੜਾ ਮੈਂ ਖੜੀ ਪੁੱਛਦੀ, ਤੂੰ ਕੀ ਦੜਾ ਕਾਜ ਰਚਾਏ ਲਿਆ। ਨੌ ਫੁਲਕਾਰੀਆਂ ਤੇ ਸੱਤਰ ਚੁੰਨੀਆਂ ਮੈਂ ਛੱਜ ਪਰ, ਸੁਣ ਲਾਡੋ ਰਾਣੀਏ, ਮੈਂ ਛੱਜ ਪਰ ਗਹਿਣਾ ਕੜਾ ਨੀ ਲਿਆ। ਤੂੰ ਸਾਡੇ ਬੂਹੇ ਤੇ ਬੈਠੀ ਕੁਆਰੀ, ਮੈਂ ਤੇਰੜਾ ਸੁਣ ਲਾਡੋ ਰਾਣੀਏ, ਮੈਂ ਤੇਰੜਾ ਕਾਜ ਰਚਾਏ ਲਿਆ। ਪਲੰਘਾਂ ਨਾਲ ਪੀੜੇ ਗਾਗਰ ਨਾਲ ਗੜਵਾ ਤੂੰ ਸੋਨੇ ਦਾ, ਸੁਣ ਮਾਮਾ ਮੇਰੀਆ, ਤੂੰ ਸੋਨੇ ਦਾ ਕੈਂਠਾ ਕੜਾਏ ਲਿਆ। ਸੁਣ ਮਾਮਾ ਮੇਰੀ ਆਵੇ ਦੇਸਾਂ ਦਿਆ ਰਾਜਿਆ, ਤੂੰ ਕੀ ਦੜਾ ਮੈਂ ਖੜੀ ਪੁੱਛਦੀ, ਤੂੰ ਕੀ ਦੜਾ ਕਾਜ ਰਚਾਏ ਲਿਆ। ਪਲੰਘਾਂ ਨਾਲ ਪੀੜੇ ਗਾਗਰ ਨਾਲ ਗੜਵਾ ਮੈਂ ਸੋਨੇ ਦਾ, ਸੁਣ ਬੇਟੀ ਮੇਰੀ ਏ, ਮੈਂ ਸੋਨੇ ਦਾ ਕੈਂਠਾ ਕੜਾਏ ਲਿਆ। ਤੂੰ ਸਾਡੇ ਬੂਹੇ ਤੇ ਬੈਠੀ ਕੁਆਰੀ, ਮੈਂ ਤੇਰੜਾ ਸੁਣ ਲਾਡੋ ਰਾਣੀਏ, ਮੈਂ ਤੇਰੜਾ ਕਾਜ ਰਚਾਏ ਲਿਆ।
ਚੂੜਾ ਕਲੀਰੇ ਤੇ ਗੋਟੇ ਕਨਾਰੀਆਂ ਤੂੰ ਰਤੜਾ, ਸੁਣ ਮਾਮੀ ਮੇਰੀ ਏ ਤੂੰ ਰਤੜਾ ਸੁਬਰ ਮੰਗਾਏ ਲਿਆ। ਸੁਣ ਮਾਮੀ ਮੇਰੀ ਏ ਨੀ ਮਹਿਲਾਂ ਦੀ ਏ ਰਾਣੀ ਏ ਤੂੰ ਕੀਦੜਾ, ਮੈਂ ਖੜੀ ਪੁੱਛਦੀ ਤੂੰ ਕੀਦੜਾ ਕਾਜ ਰਚਾਇ ਲਿਆ। ਚੂੜਾ ਕਲੀਰੇ ਤੇ ਗੋਟੇ ਕਨਾਰੀਆਂ ਮੈਂ ਰਤੜਾ, ਸੁਣ ਲਾਡੋ ਰਾਣੀਏ ਮੈਂ ਰਤੜਾ ਸੁਬਰ ਮੰਗਾਏ ਲਿਆ। ਤੂੰ ਸਾਡੇ ਬੂਹੇ ਤੇ ਬੈਠੀ ਕੁਆਰੀ ਮੈਂ ਤੇਰਾ ਈ, ਸੁਣ ਦੋਤੀ ਮੇਰੀ ਏ ਮੈਂ ਤੇਰਾ ਈ ਕਾਜ ਰਚਾਇ ਲਿਆ।
ਲੋ ਜੀ, ਸੁਹਾਗ ਹੋਇਆ ਮੁਕੰਮਲ। ਜੇ ਇਹ ਸੁਹਾਗ ਗੀਤ ਤੁਹਾਨੂੰ ਚੰਗਾ ਲੱਗਿਆ ਹੋਵੇ ਤਾਂ ਇਸ ਤੇ ਟਿੱਪਣੀ ਜ਼ਰੂਰ ਕਰਿਓ ਤੇ ਹੋਰ ਆਪਣੀਆਂ ਸਾਥਣਾਂ, ਭੈਣਾਂ, ਭਤੀਜੀਆਂ ਨਾਲ ਇਸ ਨੂੰ ਸ਼ੇਅਰ ਵੀ ਕਰਿਓ। ਹੋਰਨਾਂ ਭੈਣਾਂ ਨੂੰ ਇਸ ਚੈਨਲ ਬਾਰੇ ਦੱਸ ਵੀ ਜ਼ਰੂਰ ਪਾਇਓ। ਜੇ ਤੁਹਾਡੇ ਕੋਲ ਕੋਈ ਗੀਤ ਹੋਣ ਜਿਹੜੇ ਤੁਸੀਂ ਹੁਣ ਤੱਕ ਮੇਰੇ ਚੈਨਲ ਤੇ ਨਹੀਂ ਸੁਣੇ, ਤਾਂ ਤੁਸੀਂ ਉਹ ਗੀਤ ਮੈਨੂੰ ਭੇਜ ਸਕਦੇ ਹੋ ਤੇ ਮੈਂ ਉਹਨਾਂ ਗੀਤਾਂ ਨੂੰ ਗਾ ਕੇ ਅਪਲੋਡ ਕਰਨ ਦੀ ਖੁਸ਼ੀ ਲਵਾਂਗੀ। ਇਸ ਨਾਲ ਤੁਹਾਨੂੰ ਵੀ ਚੰਗਾ ਲੱਗੇਗਾ ਤੇ ਉਹ ਗੀਤ ਵੀ ਸਾਂਭੇ ਜਾਣਗੇ ਤੇ ਮੈਨੂੰ ਵੀ ਖੁਸ਼ੀ ਮਿਲੇਗੀ। ਹੁਣ ਤੁਸੀਂ ਗੁਰਮੀਤ ਸੰਧਾ ਨੂੰ ਦਿਓ ਆਗੀਆਂ।